ਅੱਜ ਦੀ ਵਿਚਾਰ ਚਰਚਾ ਦਾ ਮੁੱਖ ਸਵਾਲ ਹੈ ਕਿ ਕੀ ਜਿਹੜੇ ਅਕਾਲੀ ਲੀਡਰ ਘਰ ਵਾਪਸੀ ਕਰ ਰਹੇ ਆ, ਅਕਾਲੀ ਦਲ ਦੇ ਵਿੱਚ ਵਾਪਸ ਆ ਰਹੇ ਆ, ਉਹਦੇ ਨਾਲ ਉਹਦਾ ਤੋਂ ਅਕਾਲੀ ਦਲ ਦੇ revival ਦੇ ਸੰਕੇਤ ਮਿਲਦੇ ਨੇ? ਸਾਡੇ ਅੱਜ ਦੇ ਕਾਲਰਸ ਤੋਂ ਲੱਗਦਾ ਬੜੇ ਵੱਖਰੇ ਵੱਖਰੇ ਵਿਚਾਰ ਆਏ ਨੇ। ਕੁਝ ਨੂੰ ਲੱਗਦਾ ਕਿ ਵਾਕਈ ਪਾਰਟੀ ਸਰਵਾਈਵਲ ਮੋਡ ਦੇ ਵਿੱਚ ਹੈ, ਕੁਝ ਨੂੰ ਲੱਗਦਾ ਕਿ ਇਹ ਸਰਵਾਈਵ ਕਰ ਹੀ ਨਹੀਂ ਸਕਦੀ ਜਿਸ ਤਰੀਕੇ ਨਾਲ ਇਹ ਚੱਲ ਰਹੀ ਹੈ। ਮੇਰਾ ਆਪਣਾ ਵਿਚਾਰ ਆ ਕਿ revival ਹੋਵੇ ਜਾਂ ਨਾ ਹੋਵੇ ਤੇ ਬਾਅਦ ਦੀ ਗੱਲ ਹੈ, ਲੇਕਿਨ ਇੱਕ ਜ਼ਮੀਨੀ ਪੱਧਰ ਤੇ ਇੱਕ ਜਿਹੜੀ ਤਬਦੀਲੀ ਨਜ਼ਰ ਆ ਰਹੀ ਹੈ, ਉਹ ਵੈਸੇ ਇਹ ਜਿਹੜੇ ਵਾਪਸ ਆ ਰਹੇ ਲੀਡਰ ਇੱਥੋਂ ਇਹਦਾ ਸੰਕੇਤ ਜ਼ਰੂਰ ਮਿਲਦੇ ਨੇ। ਬਹੁਤ ਸਾਰੇ ਲੀਡਰਾਂ ਨੂੰ ਇਹ ਲੱਗਣ ਲੱਗ ਪਿਆ ਕਿ ਸਾਡਾ ਹੋਰ ਕਿਸੇ ਗਰੁੱਪ ਦੇ ਵਿੱਚ ਜਿਹੜਾ ਨਾਰਾਜ਼ ਧੜਾ ਵਾ, ਉਹਦੇ 'ਚ ਕੋਈ ਸਾਡਾ ਚਾਂਸ ਨਹੀਂ। ਸ਼ਾਇਦ ਇਸੇ ਕਰਕੇ ਹੀ ਮੇਰਾ ਸਿਕੰਦਰ ਸਿੰਘ ਮਲੂਕਾ ਵਾਪਸ ਆਉਣ ਦੀ ਕੋਸ਼ਿਸ਼ ਕਿ ਉਹਨਾਂ ਨੇ ਕੀਤੀ। ਹਾਲਾਂਕਿ ਉਸ ਨਾਰਾਜ਼ ਧੜੇ ਦੇ ਕੁਝ ਲੀਡਰ ਜਿਵੇਂ ਪਰਮਿੰਦਰ ਸਿੰਘ ਢੀਂਡਸਾ ਨੇ, ਉਹਨਾਂ ਨੇ ਬੜਾ ਸਾਫ਼ ਕੀਤਾ ਕਿ ਮੈਂ ਜਿੰਨੇ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ, ਮੈਂ ਵਾਪਸ ਨਹੀਂ ਆਉਂਗਾ। ਲੇਕਿਨ ਮੇਰਾ ਖਿਆਲ ਹੈ ਕਿ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਵਾ ਇੱਕ ਦੋ ਹੋਰ ਲੀਡਰ ਵੀ ਵਾਪਸੀ ਵੱਲ ਦਾ ਰਸਤਾ ਚੁਣਨ। ਇੱਕ ਇਹ ਵੀ ਲੱਗਣ ਲੱਗ ਪਿਆ ਬਹੁਤ ਸਾਰੇ ਲੀਡਰਾਂ ਨੂੰ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਕੋਈ ਬਹੁਤਾ ਚਾਂਸ ਨਹੀਂ, ਔਰ ਜੇ ਚਾਂਸ ਹੈ ਤੇ ਜੇ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਹੁੰਦਾ ਵਾ ਤੇ ਉਹਦੇ ਨਾਲ ਸ਼ਾਇਦ ਅਕਾਲੀ ਦਲ ਤੇ ਭਾਜਪਾ ਦਾ ਦੁਬਾਰਾ ਸੱਤਾ ਦਾ ਦਾਅ ਲੱਗ ਸਕਦਾ ਵਾ। ਸੋ ਇਸ ਕਰਕੇ ਵੀ ਕੁਝ ਲੀਡਰ ਆ ਰਹੇ ਆ, ਜਿਵੇਂ ਅਨਿਲ ਜੋਸ਼ੀ ਅਕਾਲੀ ਦਲ ਛੱਡ ਕੇ ਗਏ, ਲੇਕਿਨ ਭਾਜਪਾ ਨੇ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ, ਜਾਂ ਲੱਗਦਾ ਤੇ ਉਹੀ ਆ ਕਿ ਸ਼ਾਮਲ ਕਿਸੇ ਵਜ੍ਹਾ ਕਰਕੇ ਉਹ ਨਹੀਂ ਹੋਏ, ਸੋ ਉਹ ਵਾਪਸ ਆ ਗਏ ਆ। ਆਪ ਦੇ ਗ੍ਰਾਫ ਜਿਹੜਾ ਵਾ, ਕਿਉਂਕਿ ਉੱਥੇ ਦਿੱਲੀ ਦੀ ਲੀਡਰਸ਼ਿਪ ਹਾਵੀ ਹੋ ਗਈ ਆ, ਸੋ ਉੱਥੇ ਜਿਹੜੇ ਘੁੱਟਿਆ ਹੋਇਆ ਦਮ ਮਹਿਸੂਸ ਕਰ ਰਹੇ ਆ, ਉਹ ਹੌਲੀ ਹੌਲੀ ਨਿਕਲਣਾ ਸ਼ੁਰੂ ਹੋ ਗਿਆ, ਔਰ ਪ੍ਰੀਤੀ ਮਲਹੋਤਰਾ ਉਹਦਾ ਇੱਕ ਨਿਸ਼ਾਨੀ ਆ। ਔਰ ਜਿਵੇਂ ਬਹੁਤ ਸਾਰੇ ਸਾਡੇ ਕਾਲਰਸ ਨੇ ਵੀ ਕਿਹਾ ਵਾ ਕਿ ਕੁਝ ਲੋਕਾਂ ਨੂੰ ਸਮੈਲ ਆਉਣ ਲੱਗ ਪਈ ਆ ਕਿ ਸ਼ਾਇਦ ਭਾਜਪਾ ਨਾਲ ਸਮਝੌਤਾ ਹੋਣ ਲੱਗ ਪਿਆ ਇਹਨਾਂ ਦਾ ਜਾਂ ਹੋਊਗਾ, ਸੋ ਉਹਦੇ ਕਰਕੇ ਪਾਰਟੀ ਸੱਤਾ 'ਚ ਦੁਬਾਰਾ ਆ ਸਕਦੀ ਹੈ, ਤੇ ਉਹ ਵੀ ਹੁਣ ਵਾਪਸ ਆਉਣ ਲੱਗ ਪਏ। ਸੋ ਜ਼ਮੀਨੀ ਲੈਵਲ ਤੇ ਜੋ ਕੁਝ ਹੋ ਰਿਹਾ ਵਾ, ਉਹਦੀ ਇੱਕ ਇੰਡੀਕੇਸ਼ਨ ਜਿਹੜੀ ਆ ਉਹ ਹੁਣ ਮਿਲ ਰਹੀ ਆ ਕਿ ਸ਼ਾਇਦ ਹੋ ਸਕਦਾ ਵਾ ਅਕਾਲੀ ਦਲ ਭਾਜਪਾ ਨਾਲ ਸਮਝੌਤਾ ਕਰੇ, ਔਰ ਜੇ ਸਮਝੌਤਾ ਹੁੰਦਾ ਵਾ ਤੇ ਇਹ ਸ਼ਾਇਦ revival ਮੋਡ 'ਚ ਆ ਸਕਦੀ ਆ। ਅਸ਼ਵਨੀ ਸੇਖਰੀ, ਸੁਨੀਲ ਜਾਖੜ ਉਹਨਾਂ ਦੇ ਜਿਹੜੇ ਕਮੈਂਟ ਪਿਛਲੇ ਦਿਨਾਂ 'ਚ ਆਏ ਆ ਕਿ ਇੱਕ ਖੇਤਰੀ ਪਾਰਟੀ, ਮਜ਼ਬੂਤ ਖੇਤਰੀ ਪਾਰਟੀ ਦੀ ਵਾਕਈ ਲੋੜ ਆ, ਉੱਥੋਂ ਲੱਗਦਾ ਵਾ ਕਿ ਸ਼ਾਇਦ ਸਮਝੌਤਾ ਅਗਲੇ ਦਿਨਾਂ ਦੇ ਵਿੱਚ ਜਾਂ ਅੰਦਰਲੇ ਖਾਤੇ ਕੋਈ ਮਾੜੀ ਮੋਟੀ ਗੱਲਬਾਤ ਜ਼ਰੂਰ ਹੋ ਰਹੀ ਆ। ਲੇਕਿਨ ਹਾਲੀ revival ਦੇ ਦੀ ਆਪਾਂ ਜੇ ਗੱਲ ਕਰੀਏ ਤੇ ਅਕਾਲੀ ਦਲ ਵਾਸਤੇ ਕਾਫੀ ਲੰਬਾ ਪੈੜਾ ਪੈਂਡਾ ਵਾ, ਹਾਲੀ ਇੰਨਾ ਸੌਖਾ ਨਹੀਂ, ਕਿਉਂਕਿ ਬਹੁਤ ਸਾਰੇ ਸਾਡੇ ਕਾਲਰਸ ਨੇ ਕਿਹਾ ਵੀ ਔਰ ਸੱਚੀ ਗੱਲ ਵੀ ਆ ਕਿ ਸਿਧਾਂਤਿਕ ਸਮਝੌਤਾ ਜੇ ਤੇ ਹੋਊਗਾ ਭਾਜਪਾ ਦੇ ਨਾਲ, ਤੇ ਫਿਰ ਤੇ ਲੋਕੀ ਉਹਨੂੰ ਐਕਸੈਪਟ ਕਰਨਗੇ। ਜੇ ਸਿਧਾਂਤਾਂ ਦੇ ਬਿਨਾਂ ਸਮਝੌਤਾ ਕੀਤਾ ਗਿਆ ਤੇ ਸ਼ਾਇਦ ਅਕਾਲੀ ਦਲ ਹਮੇਸ਼ਾ ਵਾਸਤੇ ਇਹਦਾ ਖਾਤਮਾ ਵੀ ਹੋ ਸਕਦਾ, ਲੋਕੀ ਇਹ ਤੋਂ ਦੂਰ ਵੀ ਜਾ ਸਕਦੇ। ਔਰ ਲੋਕੀ ਪਾਰਟੀ ਨੂੰ, ਅਕਾਲੀ ਦਲ ਨੂੰ ਇੱਕ ਮਜ਼ਬੂਤ ਖੇਤਰੀ ਪਾਰਟੀ ਚਾਹੁੰਦੇ ਆ, ਪਰ ਉਹਦੇ ਵਾਸਤੇ ਉਹ ਚਾਹੁੰਦੇ ਆ ਕਿ ਇਹਦੇ ਵਿੱਚ ਨਵੀਂ ਰੂਹ ਪਵੇ। ਜਿਹੜਾ ਸਤਨਾਮ ਸਿੰਘ ਧਾਮੀ ਦਾ ਹੁਣੇ ਕਮੈਂਟ ਆਇਆ, ਬਹੁਤ ਅੱਛਾ ਕਮੈਂਟ ਆ ਕਿ ਲੋਕਾਂ ਵੱਲੋਂ ਰੱਦ ਕੀਤੇ ਹੋਏ ਆਗੂ ਵਾਪਸ ਆ ਰਹੇ ਆ। ਠੀਕ ਹੈ, ਉਹਨਾਂ ਦਾ ਆਪਣਾ ਆਪਣਾ ਆਧਾਰ ਹੋਊਗਾ ਆਪਣੇ ਇਲਾਕੇ ਦੇ ਵਿੱਚ, ਪਰ ਪਾਰਟੀ ਦੀ ਪਾਰਟੀ ਨੂੰ ਲੋੜ ਹੈ ਨਵੀਂ ਰੂਹ ਦੀ। ਸੋ ਇਸ ਕਰਕੇ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਨੂੰ ਕਈ ਲੈਵਲਸ ਤੇ ਕੰਮ ਕਰਨਾ ਪਊਗਾ। ਇੱਕ ਤੇ ਬਾਕੀ ਲੀਡਰਸ ਨੂੰ ਵੀ ਅੱਗੇ ਲਿਆਉਣਾ ਪਊਗਾ, ਨਵੀਂ ਲੀਡਰਸ਼ਿਪ ਨੂੰ ਅੱਗੇ ਲਿਆਉਣਾ ਪਊਗਾ, ਔਰ ਜੇ ਭਾਜਪਾ ਨਾਲ ਕੋਈ ਸਮਝੌਤਾ ਕਰਦੇ ਆ ਤੇ ਸਿਧਾਂਤਾਂ ਦੇ ਤੌਰ ਤੇ ਉੱਤੇ ਹੀ ਉਹਨਾਂ ਨੂੰ ਕਰਨਾ ਪਵੇਗਾ। ਔਰ ਜਿਹੜੀਆਂ ਉਹਨਾਂ ਨੇ ਪੁਰਾਣੀਆਂ ਗਲਤੀਆਂ ਕੀਤੀਆਂ ਹੋਈਆਂ ਨੇ, ਸੁਮੇਧ ਸਿੰਘ ਸੈਣੀ ਵਰਗੇ ਬੰਦੇ ਨੂੰ ਡੀਜੀਪੀ ਲਾਉਣਾ, ਠੀਕ ਹੈ ਸੁਮੇਧ ਸਿੰਘ ਸੈਣੀ ਨੌਕਰੀ ਦੇ ਵਿੱਚ ਸੀ, ਡੀਜੀਪੀ ਲਾਉਣਾ ਗਲਤੀ ਸੀ। ਉਸ ਤੋਂ ਇਲਾਵਾ ਜਿਹੜਾ ਫੈਡਰਲਿਜ਼ਮ, ਸੰਘੀ ਢਾਂਚਾ ਨੂੰ ਦਰਕਿਨਾਰ ਕਰਤਾ, ਉਹਦੇ ਬਾਰੇ ਮੇਰੇ ਖਿਆਲ ਮਾਫੀ ਮੰਗਣੀ ਪਊਗੀ ਜਾਂ ਆਪਣਾ ਸਟੈਂਡ ਦੁਬਾਰਾ ਤੋਂ ਸਪਸ਼ਟ ਕਰਨਾ ਪਊਗਾ ਕਿ ਅਸੀਂ ਗਲਤੀ ਕਰ ਬੈਠੇ ਹਾਂ, ਅੱਗੇ ਤੋਂ ਇਹ ਗਲਤੀ ਨਹੀਂ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਮਸਲੇ ਨਹੀਂ ਨਹੀਂ ਚੁੱਕੇ ਔਰ ਨਿੱਜੀ ਆਪਣੇ ਬਿਜ਼ਨਸ ਜਿਹੜੇ ਚਲਾਏ, ਬਿਜ਼ਨਸ ਜਿਹੜੇ ਉਹਨਾਂ ਨੂੰ ਪਹਿਲ ਦਿੱਤੀ, ਉਹਦੇ ਬਾਰੇ ਵੀ ਲੋਕਾਂ ਨੂੰ ਦੱਸਣਾ ਪਊਗਾ ਸਾਥੋਂ ਗਲਤੀ ਹੋਈ, ਅੱਗੇ ਤੋਂ ਅਸੀਂ ਬੜਾ clear clear conflict of interest bill ਲਿਆਵਾਂਗੇ, ਅਸੀਂ ਆਪਣੇ ਬਿਜ਼ਨਸ ਜਿਹੜੇ ਇਹਨਾਂ ਨੂੰ ਵੱਖਰਾ ਕਰਾਂਗੇ ਔਰ ਸਰਕਾਰ ਦੇ ਜਿਹੜੇ ਆ ਜਿਹੜੇ ਕਾਰੋਬਾਰ ਆ ਉਹਨਾਂ ਨੂੰ ਅਸੀਂ ਹੁਲਾਰਾ ਦੇਵਾਂਗੇ, ਬੜਾਵਾ ਦੇਵਾਂਗੇ। ਸੋ ਇਹ ਗੱਲਾਂ ਦੇ ਉੱਤੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਕਲੈਰੀਫਿਕੇਸ਼ਨ ਦੇਣੀ ਪਊਗੀ, ਲੋਕਾਂ ਨੂੰ ਸਪਸ਼ਟ ਕਰਨਾ ਪਊਗਾ ਕਿ ਇੱਕ ਜੇ ਅਕਾਲੀ ਦਲ ਆਉਂਦਾ ਵਾ ਤੇ ਇੱਕ ਵੱਖਰਾ ਅਕਾਲੀ ਦਲ ਹੋਊਗਾ, ਨਵਾਂ ਅਕਾਲੀ ਦਲ ਹੋਊਗਾ, ਤਦ ਅਕਾਲੀ ਦਲ ਦੀ ਮੁੜ ਸੁਰਜੀਤੀ ਹੋ ਸਕਦੀ ਹੈ, ਤਦ ਅਕਾਲੀ ਦਲ ਦਾ revival ਹੋ ਸਕਦਾ। ਠੀਕ ਹੈ, ਕੁਝ ਲੋਕੀ ਵਾਪਸ ਆ ਜਾਣਗੇ, ਪਰ revival ਹਾਲੀ ਬਹੁਤ ਦੂਰ ਦੀ ਗੱਲ ਹੈ। ਉਹਨੂੰ ਉਹਦੇ ਵਾਸਤੇ ਕਈ ਕੁਝ ਹੋਰ ਵੀ ਕਰਨਾ ਪਊਗਾ, ਇਹਨੂੰ ਹੋਰ ਵੀ ਅਕਾਲੀ ਦਲ ਨੂੰ ਉਪਰਾਲੇ, ਸੁਖਬੀਰ ਸਿੰਘ ਬਾਦਲ ਨੂੰ ਹੋਰ ਵੀ ਉਪਰਾਲੇ ਕਰਨੇ ਪੈਣਗੇ, ਲੋਕਾਂ ਦੇ ਵਿੱਚ ਪਸ਼ਚਾਤਾਪ ਵੀ ਕਰਨਾ ਪਊਗਾ। ਇਹ ਮੇਰਾ ਮੰਨਣਾ ਹੈ।